ਸਾਡੇ ਬੰਦਿਆਂ ਨੂੰ ਜਿਉਂਦੇ ਜੀ ਹੀ ਜੀਣ ਨਹੀਂ ਦਿੱਤਾ ਜਾਂਦਾ। ਜੋ ਸਿਸਟਮ ਦੇ ਅੱਗੇ ਨਤਮਸਤਕ ਨਹੀਂ ਹੁੰਦਾ, ਸਿਰ ਨਹੀਂ ਝੁਕਾਉਂਦਾ, ਉਹਦਾ ਇਹ ਹਾਲ ਕਰਦੇ। ਅੰਬੇਦਕਰ ਸਾਹਿਬ ਦੇ ਉੱਤੇ ਰਾਜਨੀਤੀ, ਅੰਬੇਦਕਰ ਦਾ ਨਾਂ ਲੈ ਕੇ ਵੋਟਾਂ ਚਾਹੀਦੀਆਂ, ਮਰਨ ਦਿਨ ਤੇ ਜਨਮ ਦਿਨ ਤੇ ਬਸ ਉਹਨਾਂ ਦੇ ਗਲੇ 'ਚ ਹਾਰ ਪਾ ਦਿਓ। ਉਸ ਬੰਦੇ ਨੂੰ ਨਾ ਤੁਸੀਂ ਪ੍ਰਮੋਸ਼ਨ ਦਿੱਤੀ, ਨਾ ਸਰਕਾਰੀ ਘਰ ਦਿੱਤਾ।
babushahi ਦੇਖ ਰਹੇ ਹੋ ਤੁਸੀਂ। ਸੋ ਜਿਸ ਤਰ੍ਹਾਂ ਦੇ ਨਾਲ ਹਰਿਆਣਾ ਦੇ I P S officer Y Puran Kumar the suicide the matter ਜਿਹੜਾ ਲਗਾਤਾਰ ਭਖਦਾ ਜਾ ਰਿਹਾ, ਪੰਜਾਬ ਹਰਿਆਣਾ ਦੇ ਬਹੁਤ ਸਾਰੇ ਜਿਹੜੇ ਲੋਕ ਨੇ ਪਹੁੰਚ ਰਹੇ ਨੇ, ਕਿਉਂਕਿ ਮੈਟਰ ਹੁਣ ਜਿਹੜਾ ਹੈਗਾ ਉਹ ਜਾਤ ਪਾਤ ਦੇ ਨਾਲ ਜੁੜ ਚੁੱਕਿਆ। ਸੋ ਇਸ ਕਰਕੇ ਲਗਾਤਾਰ ਚੌਵੀ ਸੈਕਟਰ ਜਿੱਥੇ ਪਰਿਵਾਰ ਜਿਹੜਾ ਹੈਗਾ ਉਹ ਰਹਿੰਦਾ, ਉੱਥੇ ਦੁੱਖ ਵੰਡਾਉਣ ਦੇ ਲਈ ਤੇ ਇਸ ਮੁੱਦੇ ਨੂੰ ਹਾਈਲਾਈਟ ਕਰਨ ਦੇ ਲਈ ਲੋਕ ਪਹੁੰਚ ਰਹੇ ਨੇ। ਡਾਕਟਰ ਰੀਤੂ ਸਿੰਘ ਜਿਹੜੇ ਅਕਸਰ ਹੀ ਜਿਹੜੇ ਦਲਿਤਾਂ ਦੇ ਅਤਿਆਚਾਰ ਹੁੰਦੇ ਨੇ ਉਹਨਾਂ ਦੇ ਖਿਲਾਫ ਆਵਾਜ਼ ਆਪਣੀ ਚੁੱਕਦੇ ਨੇ, ਉਹ ਵੀ ਪਹੁੰਚੇ ਨੇ। ਮੈਮ, ਕਿਵੇਂ ਦੇਖਦੇ ਹੋ ਉਸ ਪੂਰੇ ਮੈਟਰ ਨੂੰ? ਪੂਰੇ ਹਰਿਆਣਾ ਨੂੰ ਹਿਲਾ ਕੇ ਰੱਖ ਦਿੱਤਾ ਤੇ ਉਵੇਂ ਵੀ ਜੇ ਆਪਾਂ ਗੱਲ ਕਰੀਏ ਦਲਿਤਾਂ ਦੀ ਗੱਲ ਕਰੀਏ, ਆਪਾਂ ਐਸ ਸੀ ਐਸ ਟੀਜ਼ ਦੀ ਗੱਲ ਕਰੀਏ, ਤਾਂ ਸਾਰਿਆਂ ਨੂੰ ਇੰਪੈਕਟ ਕਰ ਰਿਹਾ ਹੈ।
ਇਹ ਹਰਿਆਣਾ ਨੂੰ ਹਿਲਾ ਕੇ ਨਹੀਂ ਰੱਖਤਾ, ਪੂਰੇ ਭਾਰਤ ਨੂੰ ਹਿਲਾ ਕੇ ਰੱਖਿਆ ਹੈ। ਹੁਣ ਤੁਹਾਨੂੰ ਇਹ ਸਮਝਣ ਦੀ ਲੋੜ ਹੈ, ਇੱਥੇ ਮੈਨੂੰ ਕਹਿਣ ਦੀ ਲੋੜ ਨਹੀਂ ਹੈਗੀ। ਤੁਸੀਂ ਦੇਖਿਆ ਹੋਣਾ ਅਸੀਂ ਟਾਈਮ ਬਾਈ ਟਾਈਮ ਧਰਨੇ ਕਰਦੇ ਹਾਂ, ਟਾਈਮ ਬਾਈ ਟਾਈਮ ਅਸੀਂ ਇਨਸਾਫ ਦੀ ਗੱਲ ਕਰਦੇ ਹਾਂ ਕਿ ਸਾਡੇ ਬੰਦਿਆਂ ਨੂੰ ਜਿਉਂਦੇ ਜੀ ਹੀ ਜੀਣ ਨਹੀਂ ਦਿੱਤਾ ਜਾਂਦਾ। ਮੇਰੀ ਤੁਸੀਂ ਜੇ ਦੇਖਿਆ ਹੋਣਾ, ਮੈਂ ਲਾਸਟ ਈਅਰ ਜਦ ਐਜੀਟੇਸ਼ਨ ਕੀਤੀ ਸੀਗੀ, ਇਹੀ ਚੀਜ਼ਾਂ ਸੀਗੀਆਂ। ਮੇਰੇ ਨਾਲ ਵੀ ਇੰਸਟੀਟਿਊਸ਼ਨਲ ਮਰਡਰ ਹੋ ਰਿਹਾ ਸੀ, ਹਰ ਟਾਈਮ ਮੈਨੂੰ ਸਤਾ ਸਤਾਇਆ ਜਾ ਰਿਹਾ ਸੀਗਾ, ਆਰਾਮ ਨਾਲ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਸੀਗਾ। ਉਹਨਾਂ ਨੂੰ ਜਿਸ ਟਾਈਮ ਪਤਾ ਲੱਗਦਾ ਹੈ ਕੋਈ ਵੀ ਘੱਟ ਗਿਣਤੀਆਂ ਚੋਂ, ਦਲਿਤਾਂ ਚੋਂ ਜਾਂ ਪਿਛੜੇ ਸਮਾਜ ਤੋਂ ਬੰਦਾ ਟੈਲੈਂਟਡ ਹੈ, ਜਿਹਦੇ ਜਿਹਦੇ ਅੰਦਰ ਟੈਲੈਂਟ ਹੈ, ਜੋ ਆਪਣੀ ਗੱਲਬਾਤ ਰੱਖ ਸਕਦਾ ਹੈ, ਜੋ ਸਿਸਟਮ ਦੇ ਅੱਗੇ ਨਤਮਸਤਕ ਨਹੀਂ ਹੁੰਦਾ, ਸਿਰ ਨਹੀਂ ਝੁਕਾਉਂਦਾ, ਉਹਦਾ ਇਹ ਹਾਲ ਕਰਦੇ ਨੇ ਜੋ ਇਹਨਾਂ ਦਾ ਕੀਤਾ। ਤੁਸੀਂ ਇਹਨਾਂ ਦਾ ਸੁਸਾਈਡਲ ਨੋਟ ਪੜ੍ਹ ਲਿਆ ਸੀਗਾ, ਉਹਦੇ ਵਿੱਚ ਤੁਸੀਂ ਦੇਖ ਲਿਆ ਸੀਗਾ ਸਾਰੀਆਂ ਚੀਜ਼ਾਂ। ਇਹ ਇਹਨਾਂ ਤੇ ਇੱਕ I P S officer, can you imagine ਕਿ ਇਸ ਦੇਸ਼ ਦੇ ਵਿੱਚ ਬਹੁਤ ਪ੍ਰਾਊਡਲੀ ਅੱਜ ਪ੍ਰਧਾਨ ਮੰਤਰੀ ਵੀ ਕਹਿੰਦਾ ਜੈ ਭੀਮ, ਅੱਜ ਅੰਬੇਡਕਰ ਦੇ ਸਿਰਫ ਅੰਬੇਦਕਰ ਸਾਹਿਬ ਦੇ ਉੱਤੇ ਰਾਜਨੀਤੀ, ਅੰਬੇਦਕਰ ਦਾ ਨਾਂ ਲੈ ਕੇ ਵੋਟਾਂ ਚਾਹੀਦੀਆਂ, ਮਰਨ ਦਿਨ ਤੇ ਜਨਮ ਦਿਨ ਤੇ ਬਸ ਉਹਨਾਂ ਦੇ ਗਲੇ 'ਚ ਹਾਰ ਪਾ ਦਿਓ, ਉਹਨਾਂ ਦੇ ਬੰਦਿਆਂ ਦਾ ਇੰਨਾ ਮਾੜਾ ਹਾਲ ਕਰ ਦਿਓ। ਚਮਚੇ ਜਿੰਨੇ ਵੀ ਹੈਗੇ ਸਰਕਾਰ ਦੇ ਵਿੱਚ ਬੈਠੇ ਨੇ ਸ਼ਡੂਲ ਕਾਸਟ ਸਮਾਜ ਤੋਂ, ਅੰਬੇਦਕਰ ਦੇ ਰਿਜ਼ਰਵੇਸ਼ਨ ਲੈ ਕੇ, ਔਰ ਉਹਨਾਂ ਦਾ ਮੂੰਹ ਨਹੀਂ ਖੁੱਲਦਾ, ਉਹ ਬੋਲ ਨਹੀਂ ਸਕਦੇ। ਔਰ ਸਾਡਾ ਕੀ ਹਾਲ ਹੈ ਜ਼ਮੀਨ ਦੇ ਉੱਤੇ? ਇਹ ਹਾਲ ਹੈ ਕਿ ਸਾਡੇ ਬੱਚਿਆਂ ਦੇ ਵਿੱਚ, ਬੰਦਿਆਂ ਦੇ ਵਿੱਚ ਜੇ ਟੈਲੈਂਟ ਹੈ, ਉਹਨਾਂ ਨੂੰ ਤੁਸੀਂ ਮਾਰ ਦਿਓ, ਉਹਨਾਂ ਨਾਲ ਇੰਨਾ ਹੈਰਸ ਕਰੋ। ਉਸ ਬੰਦੇ ਨੂੰ ਨਾ ਤੁਸੀਂ ਪ੍ਰਮੋਸ਼ਨ ਦਿੱਤੀ, ਨਾ ਸਰਕਾਰੀ ਘਰ ਦਿੱਤਾ, ਇੰਨਾ ਹੈਰਸ ਕੀਤਾ। ਔਰ ਸਿਸਟਮ ਵਿੱਚ ਇਹੀ ਆ, ਸਿਸਟਮ ਦੇ ਵਿੱਚ ਲੌਬੀਜ਼ ਨੇ। ਅੱਛਾ ਦੱਸੋ ਰਿਸ਼ਤਾ ਕੀ ਕਹਿਲਾਂਦਾ? ਜਿਵੇਂ ਤੁਸੀਂ ਵੱਡੀ ਵੱਡੀ ਆਈਏਐਸ ਆਈਪੀਐਸ ਤੋਂ ਰਿਟਾਇਰ ਹੁੰਦੇ ਹੋ, ਅੱਜ ਤੁਸੀਂ ਦੇਖਿਆ ਹੋਣਾ ਤਿੰਨ ਬੰਦਿਆਂ ਨੇ ਜਾ ਕੇ ਜਦ ਰਿਟਾਇਰ ਹੋਏ ਆਰਐਸਐਸ ਜੁਆਇਨ ਕੀਤੀ, ਬੀਜੇਪੀ ਜੁਆਇਨ ਕੀਤੀ। The people who become C J I ਜਾਂ ਵੱਡੀਆਂ ਪੋਜੀਸ਼ਨਾਂ ਤੇ ਜੇ ਤੁਸੀਂ ਜੱਜਸ ਵੀ ਲੱਗਦੇ ਹੋ, ਜਦ ਤੁਸੀਂ ਰਿਟਾਇਰ ਹੁੰਦੇ ਹੋ ਤੁਸੀਂ ਬੀਜੇਪੀ ਵੱਲ ਜਾਂਦੇ ਹੋ। ਐਵਰੀ ਫੈਸਲਾ, ਇੰਡੀਅਨ ਜੁਡੀਸ਼ੀਅਲ ਸਿਸਟਮ ਪੂਰਾ ਕੰਪਰੋਮਾਈਜ਼ਡ ਹੈ, ਬਿਊਰੋਕ੍ਰੇਸੀ ਪੂਰੀ ਨਤਮਸਤਕ ਹੈ, ਪੂਰੀ ਕੰਪਰੋਮਾਈਜ਼ਡ ਹੈ। ਅਸੀਂ ਕਿੱਥੇ ਜਾਈਏ ਜਸਟਿਸ ਲਈ? ਅਸੀਂ ਖੜੇ ਨਾ ਹੋਈਏ ਆਪਣੇ ਹੱਕ?
ਪਹਿਲਾਂ ਵੀ ਹੁੰਦਾ ਰਿਹਾ, ਬਟ ਹੁਣ ਜਿੱਦਾਂ ਹੋ ਰਿਹਾ ਸ਼ਰੇਆਮ, ਕਿ ਪਹਿਲਾਂ ਜਦ ਹੋ ਰਿਹਾ ਸੀਗਾ ਨਾ, ਥੋੜੀ ਜਿਹੀ ਤੁਹਾਡੇ ਕੋਲ ਫਿਰ ਵੀ ਆਪਣੀ ਗੱਲਬਾਤ ਰੱਖਣ ਦੀ ਇਜਾਜ਼ਤ ਸੀਗੀ, ਬਟ ਹੁਣ ਜੇ ਤੁਸੀਂ ਬੋਲੋ, do you think you have mic in your hand and press the freedom ਹੈਗਾ? ਤੁਹਾਨੂੰ ਇਹ ਨਹੀਂ ਪਤਾ ਕਿ ਤੁਹਾਡੇ ਹੱਥ ਦੇ ਵਿੱਚ ਮਾਈਕ ਹੈ, ਤੁਸੀਂ ਅਗੇਂਸਟ ਸਰਕਾਰ ਜਾਂ ਅਗੇਂਸਟ BJP, ਅਗੇਂਸਟ ਟਾਰਗੇਟ ਕਰਕੇ ਕੁਰਸੀ ਨੂੰ ਕਹੋ, ਕੱਲ ਤੁਹਾਡੇ ਹੱਥ 'ਚ ਮਾਈਕ ਨਾ ਹੋਏ, ਤੁਹਾਡੇ ਤੇ ਵੀ ਪਰਚੇ ਹੋ ਜਾਣਗੇ। So nobody is safe, we are not breathing a safe air. ਔਰ ਖਾਸ ਕਰ ਇਸ ਦੇਸ਼ ਦੇ ਵਿੱਚ ਅਪਰਾਧ ਹੈ ਜੇ ਤੁਸੀਂ ਦਲਿਤ ਹੋ, ਇਸ ਦੇਸ਼ ਦੇ ਵਿੱਚ ਅਪਰਾਧ ਹੈ ਜੇ ਤੁਸੀਂ ਘੱਟ ਗਿਣਤੀਆਂ, ਮਿਨੋਰਟੀਜ਼ ਦੇ ਵਿੱਚ, ਪਿਛੜੇ ਸਮਾਜ ਤੋਂ ਆਉਂਦੇ ਹੋ। ਔਰ ਇਹ ਹਾਲ ਆ, ਇਹ ਹਾਲ ਦੇਖ ਲਓ। ਔਰ ਕੀ ਕੀਤਾ ਜ਼ਬਰਦਸਤੀ ਤੁਸੀਂ? ਉਹ ਜਿਹੜੀ ਮਨੀਸ਼ਾ ਵਾਲਮੀਕੀ ਸੀਗੀ, ਹਾਥਰਸ ਦੀ ਕੁੜੀ, ਉਹਦੀ ਡੈੱਡ ਬੋਡੀ ਵੀ ਤੁਸੀਂ ਇਦਾਂ ਹੀ ਧੱਕੇ ਨਾਲ ਜਲਦੀ ਜਲਦਬਾਜ਼ੀ 'ਚ ਜਲਾਤੀ, ਮਾਪਿਆਂ ਦੀ ਪਰਮਿਸ਼ਨ ਦੇ ਬਿਨਾਂ। ਇਹਨਾਂ ਦੇ ਵੀ ਤੁਸੀਂ ਸਰੀਰ ਲੈ ਕੇ ਜਾ ਰਹੇ ਹੋ ਪੋਸਟਮਾਰਟਮ ਕਰਨ ਲਈ, ਕੱਲ ਰਾਤ ਤੁਹਾਨੂੰ ਪਤਾ ਲੱਗਿਆ। ਇਹੀ ਚੀਜ਼ਾਂ ਰਹਿ ਗਈਆਂ ਸਾਡੇ ਲਈ, ਇਹੀ ਸਪੇਸ ਰਹਿ ਗਈ। We don't have a free space to breathe. No institution is safe for us. University ਦੇ ਵਿੱਚ ਸਾਡੇ ਬੱਚਿਆਂ ਲਈ ਧੱਕੇ ਨੇ ਔਰ ਖਾਲੀ ਸ਼ਰਮ ਆਣੀ ਚਾਹੀਦੀ ਇਹਨਾਂ ਨੂੰ। ਮੈਂ ਤਾਂ ਇਹੀ ਚੀਜ਼ ਕਹਿ ਰਹੀ ਹਾਂ ਕਿ ਪੰਜਾਬ ਸਰਕਾਰ ਵੀ, ਚਲੋ ਉਹਨਾਂ ਨੇ ਇਨੀਸ਼ੀਏਟਿਵ ਲਿਆ, ਬਟ ਜਾ ਕੇ ਦਬਾਅ ਪਾਓ, ਸਾਰੇ ਐਮਐਲਏ ਇਕੱਠੇ ਹੋ। ਬੇਨਤੀ ਆ, ਅਸੀਂ ਤੁਹਾਡੇ ਤੋਂ ਬੇਨਤੀ ਕਰ ਰਹੇ ਹਾਂ ਕਿ ਤੁਸੀਂ ਸਾਰੇ ਇਕੱਠੇ ਹੋ ਕੇ ਘੱਟ ਤੋਂ ਘੱਟ ਇੰਨਾ ਤੇ ਕਰ ਸਕਦੇ ਹੋ ਕਿ ਜਾ ਕੇ ਹਰਿਆਣਾ ਸਰਕਾਰ ਤੇ ਦਬਾਅ ਪਾਓ। ਸਸਪੈਂਡ ਪੰਜ ਦਿਨ ਦੇ ਬਾਅਦ ਕੀਤਾ ਐਸਪੀ, ਹੱਦ ਹੋ ਗਈ ਯਾਰ, ਕਿਤੇ ਸੁਣਵਾਈ ਨਹੀਂ ਸਾਡੀ। ਫਿਰ ਸ਼ਰਮ, ਇਹ ਬਹੁਤ ਹੀ ਸ਼ਰਮਸਾਰ ਗੱਲ ਹੈਗੀ ਹੈ। And being a member of the same community, ਔਰ ਜੋ ਮੈਂ ਆਵਾਜ਼ ਚੁੱਕਦੀ ਆਈ ਹਾਂ, we don't need photo of Ambedkar Sahib in your institutions. ਤੁਹਾਡੇ ਦਫ਼ਤਰਾਂ ਦੇ ਵਿੱਚ ਆਪਾਂ ਨੂੰ ਅੰਬੇਡਕਰ ਦੀ ਫੋਟੋ ਨਹੀਂ ਚਾਹੀਦੀ, ਅਗਰ ਉਹਨਾਂ ਦੇ ਬੱਚੇ ਉਹਨਾਂ ਦੀ ਕੁਰਸੀਆਂ ਤੇ ਬਹਿਣ ਦੇ ਲਾਇਕ ਨਹੀਂ ਹੈਗੇ। ਉਹਨਾਂ ਦੇ ਬੱਚਿਆਂ ਨੂੰ ਤਾਂ ਤੁਸੀਂ ਮਾਰ ਰਹੇ ਹੋ, ਚਾਹੇ ਯੂਨੀਵਰਸਿਟੀ ਦੇ ਵਿੱਚ, ਚਾਹੇ ਪ੍ਰੋਫੈਸਰ ਹੋ ਗਏ, ਚਾਹੇ ਆਈਪੀਐਸ ਆਫੀਸਰ। ਯਾਰ, ਘੋੜੀ ਨਹੀਂ ਚੜ ਸਕਦਾ, ਉਹਨੂੰ ਸਿਕਿਉਰਿਟੀ ਮੰਗਣੀ ਪੈਂਦੀ ਹੈ। ਆਈਪੀਐਸ ਆਫੀਸਰ ਦੀ ਐਸਸੀ, ਦਲਿਤ IPS officer, S C S T act ਦੇ ਵਿੱਚ ਉਹਦੀ ਐਫ ਆਈ ਆਰ ਦਰਜ ਨਹੀਂ ਹੋ ਰਹੀ। ਫਿਰ ਤੁਹਾਡੀ ਮੇਰੀ ਜਿਹੜੇ ਬੈਠੇ ਨੇ ਵਿਚਾਰੇ ਗਰੀਬ ਲੋਕ, ਇਹਨਾਂ ਦਾ ਕੀ ਹਾਲ ਹੋਊਗਾ? We have a space, safe space ਹੈ ਨਹੀਂ ਸਾਡੇ ਕੋਲ ਕਿਤੇ। ਆਪਣੇ ਬਾਰੇ ਦੱਸ, ਮੈਂ ਡਾਕਟਰ ਰਿਤੂ ਹੈਗੀ ਆ, ਸਮਾਜ ਦੀ ਧੀ ਹਾਂ, ਨਿਆਂ ਇਨਸਾਫ ਲਈ ਗੱਲ ਕਰਦੀ ਆਈ ਹਾਂ, ਹਮੇਸ਼ਾ ਕਦੀ ਵੀ ਸਮਝੌਤਾ ਨਹੀਂ ਕੀਤਾ ਔਰ ਉੱਥੇ ਹੀ ਖੜੇ ਹਾਂ। ਇਸ ਕਰਕੇ ਖੜੇ ਹਾਂ ਜਾਗਰੂਕ ਕਰਨ ਲਈ ਲੋਕਾਂ ਨੂੰ ਕਿ ਭਾਈ ਜਿਸ ਤਰੀਕੇ ਦਾ ਮਾਹੌਲ ਹੋ ਗਿਆ, ਸਿਰਫ ਔਰ ਸਿਰਫ ਮੈਨੂੰ ਲੱਗਦਾ ਤੁਸੀਂ ਵੀ ਆਪਣੇ ਸਵਾਲ ਕਰ ਸਕਦੇ ਹੋ, ਬਟ ਮੇਰਾ ਦਰਦ ਅੱਜ ਜਿਹੜੀ ਬੀਬੀਆਂ ਖੜੀਆਂ, ਜਿੰਨੇ ਵੀ ਬੰਦੇ ਇੱਥੇ ਖੜੇ ਆ, ਸਾਡੇ ਉੱਤੇ ਜੇ ਸਾਡੇ ਨਾਲ ਸਾਡੇ ਸਿਰ ਤੇ ਹਮਦਰਦੀ ਨਾਲ ਹੱਥ ਨਾ ਰੱਖੋ। ਸਾਡੀ ਲੀਡਰਸ਼ਿਪ, ਸਾਡੇ ਲੋਕਾਂ ਨੂੰ, ਸਾਡੇ ਜਿਹੜੇ ਬੱਚੇ, ਸਮਾਜ ਦੇ ਲੋਕੀ ਜੋ ਵੱਡੀਆਂ ਪੋਜੀਸ਼ਨਾਂ ਤੇ ਬੈਠੇ, ਉਹਨਾਂ ਦੀ ਲੀਡਰਸ਼ਿਪ ਐਕਸੈਪਟ ਕਰੋ। We don't want ਕਿ ਤੁਸੀਂ ਮੇਰੇ ਸਿਰ ਤੇ ਆ ਕੇ ਹੱਥ ਧਰੋ, ਬਹੁਤ ਵਧੀਆ ਕੰਮ ਕਰ ਰਹੇ ਹੋ। ਨਹੀਂ, ਉਹ ਹੱਥ ਤੁਹਾਡਾ ਵੋਟ ਲਈ ਹੈ ਸਾਡੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਗਿਣਤੀ ਜ਼ਿਆਦਾ, ਆਬਾਦੀ ਜ਼ਿਆਦਾ, ਇਹਨਾਂ ਦਾ ਨਾਂ ਲੈ ਕੇ ਖਾਲੀ ਇਹਨਾਂ ਦਾ ਵੋਟ ਲਾਓ। ਔਰ ਅੰਜਾਮ ਕੀ ਹੈ ਸਾਡਾ? ਇਹ ਦੋ ਹਜ਼ਾਰ ਇੱਕੀ ਚ ਵੀ ਇਹਨਾਂ ਨੇ ਆਪਣੀ ਗੱਲ ਰੱਖੀ ਸੀਗੀ, ਉਸ ਟਾਈਮ ਵੀ ਇਹਨਾਂ ਨੇ ਆਪਣੀ ਗੱਲ ਦੇ ਬਾਰੇ ਦੱਸਿਆ ਸੀ ਕਿ ਇਹ ਇੰਸਟੀਟਿਊਸ਼ਨ ਦੇ ਵਿੱਚ ਮੇਰੇ ਨਾਲ ਇਹ ਹੋ ਰਿਹਾ। And please don't consider it as a suicide, it is completely an institutional murder, ਕਿ ਤੁਹਾਨੂੰ ਇੰਨਾ ਮੈਂਟਲੀ ਟੌਰਚਰ ਕੀਤਾ ਜਾਂਦਾ ਹੈ ਕਿ ਸੋਚੋ ਤੁਸੀਂ ਕਿੰਨਾ ਜ਼ਿਆਦਾ ਤੁਹਾਡੇ ਦਿਮਾਗ ਦੇ ਵਿੱਚ, ਤੁਹਾਡਾ ਅੰਦਰੋਂ ਕਿੰਨਾ ਹਿਲ ਗਿਆ ਹੋਣਾ ਸਿਸਟਮ ਕਿ ਐਡਾ ਵੱਡਾ ਇੱਕ ਆਫੀਸਰ ਆਪਣੇ ਪ੍ਰਾਣ ਦੀ ਆਹੁਤੀ ਦੇ ਦਿੱਤੀ। ਸੋ ਇਹ ਕੀ ਆ? ਇਹਨੂੰ ਤੁਸੀਂ ਸੁਸਾਈਡ ਨਾ ਕਹੋ, ਇਹ ਇੰਸਟੀਟਿਊਸ਼ਨਲ ਮਰਡਰ ਆ। ਸੋ ਇਹ ਇਹ ਅੱਜ ਦੇ ਅੱਜ ਦੇ ਟਾਈਮ ਤੋਂ ਸਬਕ ਲੈਣ ਦੀ ਆਪਾਂ ਨੂੰ ਲੋੜ ਹੈ ਕਿ ਪਤਾ ਨਹੀਂ ਇਹਦੇ ਬਾਅਦ ਕਿੰਨੇ ਲੋਕੀ ਇਦਾਂ ਹੋਣਗੇ ਜੋ ਆਂਦੇ ਜਾਣਗੇ। ਆਈ I am AIIMS ਤੋਂ ਪੜ੍ਹੇ ਸੀਗੇ, ਆਈ I T ਦੀ ਤੁਸੀਂ ਦੇਖ ਲਓ ਕਿ ਬੱਚੇ ਇੰਨੀ ਵਧੀਆ ਇੰਸਟੀਟਿਊਸ਼ਨ, ਟੈਲੈਂਟ ਦੀ ਕਮੀ ਨਹੀਂ ਆ। ਰਿਜ਼ਰਵੇਸ਼ਨ ਨਾਲ ਸਮਾਜ ਨੂੰ ਬਦਨਾਮ ਨਾ ਕਰੋ, ਉਹ ਓਪਰਚੁਨਿਟੀ ਆ। ਟੈਲੈਂਟ ਹੱਦ ਤੋਂ ਜ਼ਿਆਦਾ ਇੰਟੈਲੀਜੈਂਟ, ਮਿਹਨਤ ਕਰਨ ਵਾਲਾ, ਹਾਸ਼ੀਏ ਤੇ ਬੈਠਾ ਹੋਇਆ ਸਮਾਜ ਆ, ਉਹਨਾਂ ਦੇ ਬੱਚੇ, ਉਹਨਾਂ ਦਾ ਸਮਾਜ, ਹਰ ਕੋਈ। ਸੋ ਇਸ ਕਰਕੇ ਮੇਰਾ ਮੈਸੇਜ ਹੈ ਮੀਡੀਆ ਦੇ ਰਾਹੇ ਕਿ ਜਿਹੜਾ ਵੀ ਬੰਦਾ ਦਲਾਲ, ਜਿਹੜੇ ਬੀਜੇਪੀ 'ਚ ਡਾਕਟਰ ਅੰਬੇਡਕਰ ਦਾ ਰਿਜ਼ਰਵੇਸ਼ਨ ਲੈ ਕੇ ਤੁਸੀਂ ਐਸਸੀ ਐਸਟੀ ਦੇ ਮੰਤਰੀ, ਸੰਤਰੀ, ਐਮਐਲਏ ਬਣ ਕੇ ਬੈਠੇ ਹੋ, ਤੁਹਾਡੀ ਜ਼ਿੰਮੇਵਾਰੀ ਆ ਅੱਜ ਨਾਲ ਖੜਨਾ। ਜੇ ਤੁਸੀਂ ਨਹੀਂ ਖੜੇ ਔਰ ਤੁਸੀਂ ਐਕਸਪੋਜ਼ ਹੋ ਰਹੇ ਹੋ ਇਸ ਕਰਕੇ, ਬਟ ਸਮਾਜ ਦੀ ਸਾਰਿਆਂ ਦੀ, ਜਿੰਨੇ ਵੀ ਤੁਸੀਂ ਖੜੇ ਹੋ, ਹੁਣ ਜ਼ਰੂਰਤ ਆ ਕਿ ਜਦ ਤੁਹਾਡੇ ਵੋਟਾਂ ਲੈਣ ਆਉਣ ਨਾ, ਹੱਥ 'ਚ ਆਪਣੇ ਵੀ ਡਾਂਗ ਰੱਖੋ। ਧੰਨਵਾਦ।
ਬਿਲਕੁਲ, ਕਿਉਂਕਿ ਕਿਸੇ ਨੇ ਵੀ।